ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਮਾਛੀਵਾੜਾ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਤੁਸੀਂ ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ, ਇੱਕ ਵਾਰ ਕਮੈਂਟ ਕਰਕੇ ਜਰੂਰ ਦੱਸਣਾ। ਤੁਹਾਨੂੰ ਦੱਸ ਰਹੇ ਹਾਂ ਕਿ ਮਾਛੀਵਾੜਾ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਜਿਹੜਾ ਇਹ ਕੁਝ ਮਹਿਲਾਵਾਂ ਤੇ ਪਹਿਲਾਂ ਤਾਂ ਗਲਤ ਟਿੱਪਣੀ ਕੀਤੀ ਗਈ, ਗਲਤ ਸ਼ਬਦਾਵਲੀ ਜਿਹੜੀ ਹੈ ਉਹਨਾਂ ਨੂੰ ਬੋਲੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਵਿਰੋਧ ਕੀਤਾ ਤਾਂ ਉਹਨਾਂ ਤੇ ਨਾਲ ਜਿਹੜੀ ਹੈ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਇਲਾਜ ਲਈ ਰੱਖਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਮਾਛੀਵਾੜਾ ਦੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਮਾਛੀਵਾੜਾ ਦੇ ਵਿੱਚ ਗੁਰੂ ਸਾਹਿਬ ਤੋਂ, ਗੁਰੂ ਘਰ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੀਆਂ ਮ- ਜਿਹੜੀ ਹੈ ਦੋ ਮਹਿਲਾਵਾਂ ਨੂੰ ਜਿਹੜੀ ਹੈ ਗਲਤ ਸ਼ਬਦਾਵਲੀ ਕੁਝ ਵਿਅਕਤੀਆਂ ਵੱਲੋਂ ਬੋਲੀ ਗਈ, ਜਿਸ ਤੋਂ ਬਾਅਦ ਜਦੋਂ ਉਹਨਾਂ ਕੁੜੀਆਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਤਾਂ ਦੋ ਕੁੜੀਆਂ ਤੇ ਉਹਨਾਂ ਦੀ ਮਾਂ ਜੋ ਨ- ਨਾਲ ਚੱਲ ਰਹੀ ਸੀ, ਉਹਨਾਂ ਦੇ ਨਾਲ ਰੱਜ ਕੇ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਹਸਪਤਾਲ ਦੇ ਵਿੱਚ ਇਲਾਜ ਲਈ ਉਹਨਾਂ ਨੂੰ ਰੱਖਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਕੁੱਟਮਾਰ ਵਿੱਚ ਦੋ ਸਾਥੀ ਜਿਹੜੇ ਨੇ ਉਹ ਤੁਹਾਨੂੰ ਦੱਸ ਰਹੇ ਹਾਂ ਕਿ ਦੋ ਸਖੀਆਂ ਜਿਹੜੇ ਨੇ ਸਗੀ ਭੈਣਾਂ ਵੱਲੋਂ ਗੁਰੂ ਘਰ ਤੋਂ ਮੱਥਾ ਟੇਕ ਕੇ ਵਾਪਸ ਆ ਰਹੀਆਂ ਸੀ, ਤਾਂ ਅਚਾਨਕ ਹੀ ਜਿਹੜਾ ਇਹ ਉਹਨਾਂ ਦੇ ਨਾਲ ਕੁਝ ਮੁੰਡਿਆਂ ਵੱਲੋਂ ਗਲਤ ਸ਼ਬਦਾਵਲੀ ਅ, ਜਿਹੜੀ ਹੈ ਵਰਤੋਂ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਦੇ ਨਾਲ ਜਿਹੜਾ ਇਹ ਗਲਤ ਵਿਵਹਾਰ ਵੀ ਕੀਤਾ ਗਿਆ। ਤਾਂ ਜਦ ਉਹਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਤਾਂ ਉਹਨਾਂ ਵਿਅਕਤੀਆਂ ਵੱਲੋਂ, ਉਹਨਾਂ ਅ, ਮੁੰਡਿਆਂ ਵੱਲੋਂ ਉਹਨਾਂ ਕੁੜੀਆਂ ਦੇ ਨਾਲ ਵੀ ਤੇ ਉਹਨਾਂ ਦੀ ਮਾਂ ਜੋ ਜਿਨ੍ਹਾਂ ਵੱਲੋਂ ਵਿਰੋਧ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਗ- ਗੰਭੀਰ ਸੱਟਾਂ ਲੱਗੀਆਂ ਨੇ ਤੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਗਿਆ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਸ਼ਮਨਦੀਪ ਕੌਰ ਹੈ, ਮਾਣੇਵਾਲ ਮੇਰਾ ਪਿੰਡ ਹੈ।
ਕੀ ਘਟਨਾ ਹੋਈ ਸੀ ਰਾਤੀ ਜਿਹੜੀ ਹੋਈ ਹੈ?
ਮੈਂ ਗੁਰਦੁਆਰੇ ਤੋਂ ਆ ਰਹੀ ਸੀ, ਮੇਰੀ ਮੰਮੀ ਹੁਣੀ ਅੱਗੇ ਅੱਗੇ ਸੀ ਤੇ ਪਹਿਲਾਂ ਉਹਨੇ ਮੈਨੂੰ ਟੌਰਚਰ ਕੀਤਾ, ਫਿਰ ਉਸ ਤੋਂ ਬਾਅਦ ਉਹਨੇ ਮੇਰੇ ਗਲ ਟੱਚ ਕੀਤਾ, ਫਿਰ ਮੈਂ ਮਤਲਬ ਉਹਦੇ ਚਪੇੜ ਮਾਰੀ, ਫਿਰ ਉਹਨੇ ਮੇਰੇ ਹੱਥੋਂ ਵਾਲ ਫੜੇ ਤੇ ਦਰਵਾਜ਼ੇ ਵਿੱਚ ਸਿਰ ਮਾਰਿਆ ਜ਼ੋਰ ਜ਼ੋਰ ਨਾਲ। ਉਸ ਤੋਂ ਬਾਅਦ ਮੰਮਾ ਨੇ ਅੰਦਰ ਜਾ ਕੇ ਫੜ ਲਿਆ ਉਹਨੇ, ਮੈਂ ਬੇਹੋਸ਼ ਹੋ ਗਈ ਸੀ। ਫਿਰ ਇੱਥੋਂ ਮੇਰਾ ਮੂੰਹ ਕੁੱਟਿਆ, ਫਿਰ ਚਪੇੜਾਂ ਮਾਰੀਆਂ ਮੇਰੇ ਇੱਥੇ ਲੱਕ ਵਿੱਚ ਜ਼ੋਰ ਜ਼ੋਰ ਨਾਲ।
ਕਿੰਨੇ ਜਣੇ ਸੀਗੇ ਉਹ ਜਿਹੜੇ ਸੀਗੇ?
ਉਹ ਤਿੰਨ ਚਾਰ ਚਾਰ ਜਣੇ ਸੀ।
ਕੀ ਕੰਮ ਕਰਦੇ ਨੇ ਉਹ, ਕਿੱਥੇ ਖੜੇ?
ਉਹ ਸਾਡੇ ਮਤਲਬ ਮੋੜ ਤੇ ਹੀ ਖੜੇ ਸੀ, ਪਿੱਛਾ ਸਾਡਾ ਕੀਤਾ ਉਹਨਾਂ ਨੇ ਤੇ ਨਸ਼ਾ ਕੀਤਾ ਹੋਇਆ ਸੀ, ਸ਼ਰਾਬ ਹੋਰ ਵੀ ਕਾਫੀ ਕੁਝ। ਹਾਂਜੀ।
ਤੁਸੀਂ ਕਿੱਥੋਂ ਆਏ ਸੀਗੇ?
ਅਸੀਂ ਗੁਰਦੁਆਰੇ ਤੋਂ ਆਏ ਸੀ ਸੇਵਾ ਕਰਕੇ।
ਕੌਣ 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 ਸੀਗੇ ਤੁਸੀਂ?
ਮੇਰੇ ਮੰਮਾ, ਮੇਰੀ ਸਿਸਟਰ ਸੀ ਦੋ ਤੇ ਮੈਂ।
ਉਹ ਕਿੰਨੇ ਜਣੇ ਸੀਗੇ?
ਉਹ ਚਾਰ ਜਣੇ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸਤਨਾਮ ਕੌਰ ਹੈ ਜੀ, ਮੈਂ ਮੈਂਬਰ ਪੰਚਾਇਤ ਹਾਂ ਜੀ।
ਕੀ ਘਟਨਾ ਵਾਪਰੀ ਹੈ ਜਿਹੜੀ ਰਾਤ?
ਇਹ ਜੀ ਰਾਤ ਅਸੀਂ ਗੁਰਦੁਆਰੇ ਤਿਆਰ ਹੋਏ ਸੀਗੇ ਪਹਿਲਾਂ, ਬਾਅਦ ਚੋਂ ਫਿਰ ਮੈਨੂੰ ਆਪਣੀ ਨੂੰ ਕਿਹਾ ਵੀ ਗੁਰਦੁਆਰੇ ਰਹਿਣ ਦੇ, ਘਰ ਹੈ ਨਹੀਂ ਕੋਈ, ਨਾ ਨਿੱਕੀ ਵਹੁਟੀ ਨਾ ਨਿੱਕਾ ਮੁੰਡਾ, ਵੱਡਾ ਮੁੰਡਾ ਵੀ ਗੇੜਾ ਲਾਉਣ ਗਿਆ ਸੀ।
ਮੈਂ ਕਿਹਾ ਵੀ ਆਪਾਂ ਘਰ ਹੈ ਨਹੀਂ ਕੋਈ ਵੀ, ਰਹਿਣ ਦੇ, ਸਾਰੇ ਘਰ ਲੁੱਗੇ ਛੱਡ ਕੇ ਜ਼ਰੂਰ ਜਾਣਾ। ਉਹ ਕਹਿੰਦੀ ਮੰਮੀ ਵੀ ਇਹ ਲੜਦੇ ਪਏ ਨੇ। ਮੈਂ ਕਿਹਾ ਵੀ ਲੜਨ ਦੇ ਇਹਨਾਂ ਦਾ ਕੰਮ ਹੀ ਹੈ ਇਹ ਨਿੱਤ ਦਾ, ਵੀ ਰਹਿਣ ਦੇ ਇਹਨੂੰ। ਕਹਿੰਦੀ ਨਹੀਂ ਮੰਮੀ, ਮੈਨੂੰ ਲੱਗਦਾ ਵੀ ਜਿਵੇਂ ਵੱਡੀ ਵਹੁਟੀ ਨੂੰ ਆਪਣੀ ਭਰਜਾਈ ਨੂੰ ਹੀ ਮਾਰਨ ਲੱਗੇ ਨੇ। ਫਿਰ ਮੈਂ ਗੇਟ ਖੋਲ੍ਹ ਕੇ ਵੇਖਿਆ ਤੇ ਬਾਅਦ ਚ ਵੇਖਿਆ ਵੀ ਕੁੜੀ ਐ ਸੀ। ਇਹਨੂੰ ਫਿਰ ਮੈਂ ਜਾ ਕੇ ਚੁੱਕਿਆ, ਮਸੀਂ ਚੁੱਕਿਆ ਮੈਂ, ਮੇਰਾ ਆਪਰੇਸ਼ਨ ਹੋਇਆ ਸੀ। ਨਿੱਕੀ ਕੁੜੀ ਇਹਦੀ ਲਾਈ ਨਾਲ ਛੋਟੀ ਬਾਦਲ ਦੀ, ਇਹਨੂੰ ਚੁੱਕ ਕੇ ਕੁੜੀ ਨੂੰ ਅੰਦਰ ਲੈ ਗਈ ਆ। ਫਿਰ ਦੂਜਾ ਆਇਆ ਰੰਗੀਲਾ ਮੁੰਡਾ ਸਾਡਾ ਜਿਹੜਾ ਸਾਡੇ ਨਾਲ ਹੀ ਰਹਿੰਦਾ ਉਹ, ਉਹਨੂੰ ਮੈਂ ਕਿਹਾ, ਮੈਂ ਕਿਹਾ ਮਰ ਜਾ ਮੁੰਡਿਆ, ਛਡਾ ਮਰ ਜਾ ਇਹਨੂੰ, ਤੇ ਉਹਨੇ ਛਡਾਇਆ।
ਕੌਣ ਸੀਗੇ ਉਹ ਬੰਦੇ ਜਿਹੜੇ ਨੇ?
ਉਹ ਸਾਡੇ ਤਾਏ ਦੇ ਪੋਤਰੇ ਨੇ। ਇਹਨਾਂ ਨੇ ਇਹ ਕੁੱਟਮਾਰ ਕੁੜੀ ਦੀ ਕੀਤੀ ਹੈ। ਉਹ ਨਿੱਕੀ ਕੁੜੀ ਨੂੰ, ਗਬਲੀ ਨੂੰ ਮਾਰਿਆ ਤੇ ਇਹ ਵੱਡੀ ਕੁੜੀ ਨੂੰ ਮਾਰਿਆ। ਬਾਅਦ ਚ ਫਿਰ ਬਾਦਲ ਦੀ ਵਹੁਟੀ ਨੂੰ ਖਰੇ ਪੈ ਗਏ ਨੇ। ਫਿਰ ਰੰਗੀਲਾ ਇੱਕ ਮੁੰਡਾ ਆਇਆ ਤੇ ਉਹਨੂੰ ਮੈਂ ਕਿਹਾ ਵੀ ਇਹਨੂੰ ਛਡਾ ਮੜ ਜਾ, ਮੇਰੇ ਕੋਲ ਤਾਂ ਛੁੱਟਦੇ ਨਹੀਂ ਪਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਕਾਸ਼ ਸਿੰਘ, ਮੈਂ ਉੜਾਪੜ ਨਵੇਂ ਸ਼ਹਿਰ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹਾਂ। ਕੱਲ੍ਹ ਰਾਤ ਤਕਰੀਬਨ ਨੌ ਕੁ ਵਜੇ ਦੇ ਲਾਗੇ ਛਾਗੇ ਮੇਰੇ ਬੱਚੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਉੱਥੋਂ ਸੇਵਾ ਕਰਕੇ ਆਪਣੇ ਘਰ ਨੂੰ ਵਾਪਸ ਆ ਰਹੇ ਸੀ। ਪਿੰਡ ਦੇ ਕੁਝ ਨਸ਼ੇੜੀ ਜਵਾਨਾਂ ਨੇ ਕੁੜੀਆਂ ਨੂੰ ਮਾੜੇ ਚੰਗੇ ਬੋਲ ਬੋਲੇ, ਜਿਹਦੇ ਕਰਕੇ ਬੱਚਿਆਂ ਨੂੰ ਜਵਾਬ ਦਿੱਤਾ। ਫਿਰ ਉਹਨਾਂ ਨੇ ਕੁੜੀਆਂ ਨੂੰ ਥੱਲੇ ਢਾਹ ਕੇ ਕੁੜੀਆਂ ਦੇ ਕਾਫੀ ਜ਼ਿਆਦਾ ਲੱਤਾਂ ਮਾਰੀਆਂ, ਟੌਰਚਰ ਕੀਤਾ ਔਰ ਬੱਚੇ ਦਾਖਲ ਨੇ। ਵੱਡੀ ਕੁੜੀ ਦੇ ਜਿੱਦਾਂ ਜ਼ਿਆਦਾ ਨਲਾਂ 'ਚ ਲੱਤਾਂ ਲੱਗਣ ਕਰਕੇ ਬਲੱਡ ਪੈ ਰਿਹਾ ਔਰ ਸਿਰ ਦੇ ਸਿਰ ਦੇ ਵਿੱਚ ਕਾਫੀ ਸੱਟਾਂ ਲੱਗੀਆਂ ਨੇ। ਉਹਨਾਂ ਦੀ ਮਾਂ ਨੂੰ ਵੀ ਕੁੱਟਿਆ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਔਰ ਸਿੱਖ ਕੌਮ ਦੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦਾ, ਇੱਕ ਗ੍ਰੰਥੀ ਦੇ ਨਾਲ ਇਹ ਵੱਡੀ ਹਾਦਸਾ ਹੋਇਆ ਜੋ ਬੱਚਿਆਂ ਨੂੰ ਇੰਨਾ ਮਾਰਿਆ ਗਿਆ, ਕਿਉਂਕਿ ਬੱਚਾ ਇੱਕ ਸੋਲਾਂ ਸਾਲ ਦਾ, ਇੱਕ ਸਤਾਰਾਂ ਸਾਲ ਦਾ ਹੈ, ਜਿਨ੍ਹਾਂ ਨੂੰ ਟੌਰਚਰ ਕੀਤਾ ਗਿਆ ਔਰ ਘਰ ਦੇ ਵਿੱਚ ਜਾ ਕੇ ਫਿਰ ਬੱਚਿਆਂ ਨੂੰ ਦੁਬਾਰਾ ਇਹਨਾਂ ਨੇ ਕੁੱਟਿਆ, ਜਿਸ ਵਿੱਚ ਇਹਨਾਂ ਦੀ ਮਾਂ ਵੀ ਨਾਲ ਸੀ, ਇਹਨਾਂ ਦੇ ਪਿਤਾ ਵੀ ਨਾਲ ਸੀ, ਜਿਨ੍ਹਾਂ ਨੇ ਬੱਚਿਆਂ ਨੂੰ ਇੰਨਾ ਜ਼ਿਆਦਾ ਮਾਰਿਆ ਕਿ ਪਿੰਡ ਵਾਲੇ ਵੀ ਹੁਣ ਇਸ ਗੱਲ ਨੂੰ ਮੰਨਣ ਨੂੰ ਤਿਆਰ ਨੇ। ਸਾਰੀ ਪੰਚਾਇਤ ਵੀ ਨਾਲ ਆਈ ਹੋਈ ਹੈ। ਸੋ ਮੈਂ ਇਹ ਸਰਕਾਰ ਨੂੰ ਵੀ ਬੇਨਤੀ ਕਰਦਾ, ਜਥੇਬੰਦੀਆਂ ਨੂੰ ਬੇਨਤੀ ਕਰਦਾ, ਇਹੋ ਜਿਹੇ ਨਸ਼ੇੜੀਆਂ ਨੂੰ ਜਾਂ ਤਾਂ ਪਿੰਡ ਵਿੱਚੋਂ ਬਾਹਰ ਕੱਢਿਆ ਜਾਏ ਜਾਂ ਇਹਨਾਂ ਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕੀਤੀ ਜਾਏ, ਕਿਉਂਕਿ ਅੱਜ ਸਾਡੀ ਧੀ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਧੀ ਦੇ ਨਾਲ ਹੋਏਗਾ। ਇੱਥੋਂ ਤੱਕ ਇਹਨਾਂ ਨੇ ਕਿਹਾ ਕਿ ਜੋ ਬੰਬੇ ਦੇ ਵਿੱਚ ਨਰਸ ਦੇ ਨਾਲ ਹੋਇਆ, ਉਹਦੇ ਉਹਦਾ ਕੁਛ ਨਹੀਂ ਕਿਸੇ ਨੇ ਵਿਗਾੜਿਆ, ਵੀ ਸਾਡਾ ਤੁਸੀਂ ਕੀ ਵਿਗਾੜ ਲਓਗੇ। ਇੱਥੋਂ ਤੱਕ ਦੇ ਬੋਲ ਬੋਲੇ ਬੱਚਿਆਂ ਨੂੰ। ਤੋਂ ਮੈਂ ਇਹੀ ਬੇਨਤੀ ਕਰਦਾ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ ਤੇ ਕਾਰਵਾਈ ਕੀਤੀ ਜਾਏ, ਇਹਨਾਂ ਐਸੇ ਨਸ਼ੇੜੀਆਂ ਨੂੰ ਨੱਥ ਪਾਈ ਜਾਏ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਕਿ ਜਿਹੜੇ ਉਹ ਬੰਦੇ ਨੇ, ਕੀ ਨਾਮ ਆ ਉਹਨਾਂ ਦੇ ਤੇ ਕੀ ਕੰਮ ਕਰਦੇ ਨੇ?
ਉਹ ਗੱਡੀ ਚਲਾਉਂਦੇ ਨੇ, ਨਸ਼ੇ ਦਾ ਹੀ ਕੰਮ ਕਰਦੇ ਆ ਪਿੰਡ ਦੇ ਵਿੱਚ, ਕਿਉਂਕਿ ਸਾਰੇ ਪਿੰਡ ਨੂੰ ਹੀ ਪਤਾ, ਅੱਗੇ ਦੋ ਵਾਰ ਜੇਲ੍ਹ ਵੀ ਜਾਏ ਨੇ ਉਹ, ਤੇ ਇੱਕ ਪਿੰਡ ਦੇ ਵਿੱਚ ਨੌਜਵਾਨ ਦੀ ਪਹਿਲਾਂ ਕਤਲ ਵੀ ਕੀਤਾ ਉਹਨਾਂ ਨੇ। ਸੋ ਉਹ ਨਸ਼ੇ ਦਾ ਕੰਮ ਕਰਦੇ ਨੇ ਤੇ ਗੱਡੀਆਂ ਦੇ ਵਿੱਚ ਨਸ਼ਾ ਲੈ ਕੇ ਆਉਂਦੇ ਨੇ, ਪਿੰਡ ਦੇ ਵਿੱਚ ਵੇਚਦੇ ਆ ਨਸ਼ਾ। ਸੋ ਸਾਡੇ ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਇਹ ਨਸ਼ੇੜੀ ਨੇ, ਇਹੋ ਜਿਹੇ ਕੰਮ ਕਰਦੇ ਆ।
ਕਿੰਨੇ ਜਣਿਆਂ ਨੇ ਹਮਲਾ ਕੀਤਾ ਟੋਟਲ ਕਿੰਨੇ?
ਚਾਰ ਜਣੇ ਸੀਗੇ ਕੋਲ।
ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਸੀ ਜਿਹੜੇ ਜ਼ਖਮੀ ਹੋਏ?
ਸਾਡੀਆਂ ਤਿੰਨ ਦੋ ਦੋ ਕੁੜੀਆਂ ਸੀਗੀਆਂ, ਇੱਕ ਮੇਰੀ ਵਾਈਫ ਸੀਗੀ।
ਹਾਲਤ ਕਿਵੇਂ ਹੈ ਜੀ ਉਹਨਾਂ ਦੀ?
ਹਾਲਤ ਉਹਦੀ ਗੰਭੀਰ ਚੱਲਦੀ ਪਈ ਹੈ ਜੀ।
ਹਾਂਜੀ, ਮੇਰੇ ਕੋਲ ਇਹ ਅ, ਮਾਣੇਵਾਲ ਤੋਂ ਕੇਸ ਆਇਆ ਸੀਗਾ ਤੇ ਅ, ਲੜਾਈ ਇਹਨਾਂ ਦੀ ਕੱਲ੍ਹ ਹੋਈ ਹੈ ਤੇ ਤਿੰਨ ਲੇਡੀਜ਼ ਆ, ਵਿੱਚ ਉਹਨਾਂ ਦੀ ਇੱਕ ਮਦਰ ਹੈ ਤੇ ਦੋ ਉਹਨਾਂ ਦੀ ਲੜਕੀਆਂ। ਇੱਕ ਦੀ ਉਮਰ ਸੋਲਾਂ ਸਾਲ ਹੈ, ਇੱਕ ਸਤਾਰਾਂ ਸਾਲ ਹੈ ਤੇ ਮਦਰ ਦਾ ਨਾਮ ਅਮਨਦੀਪ ਕੌਰ ਹੈ।
ਕਿੰਨੀਆਂ ਕੁ ਸੱਟਾਂ ਨੇ ਜਿਹੜੀਆਂ ਲੱਗੀਆਂ ਹੋਈਆਂ?
ਸੱਟਾਂ ਤਾਂ ਦੇਖੋ ਅ, ਜਿਹੜੀ ਹੈਗੀਆਂ ਨਾਰਮਲ ਇੰਜਰੀਜ਼ ਹੈਗੀਆਂ ਹਲੇ ਤਾਂ। ਬਾਕੀ ਐਕਸ-ਰੇਜ਼ ਦੀ ਜਦੋਂ ਰਿਪੋਰਟ ਆਏਗੀ, ਆਪਾਂ ਉਹ ਤੋਂ ਕਲੀਅਰ ਕਰ ਸਕਦੇ ਹਾਂ ਫ੍ਰੈਕਚਰ ਹੈ ਜਾਂ ਨਹੀਂ ਹੈ। ਔਰ ਗਾਇਨੀ ਦਾ ਇਸ਼ੂ ਸੀਗਾ, ਉਹਦੇ ਵਾਸਤੇ ਗਾਇਨੀ ਓਪੀਨੀਅਨ ਪਾਇਆ। ਜਦੋਂ ਡਿਕਲੇਰੇਸ਼ਨ ਆ ਗਈ, ਫਿਰ ਤਾਂ ਮਤਲਬ ਅੱਗੇ ਦੱਸ ਦਾਂਗੇ ਕੀ ਹੈ।
ਬੱਚੇ ਜਿਹੜੇ ਨੇ ਉਹ ਕਿੰਨੇ ਕਿੰਨੇ ਸਾਲ ਦੇ ਨੇ?
ਅਹ ਇੱਕ ਸੋਲਾਂ ਸਾਲ ਦੀ ਕੁੜੀ ਹੈ, ਇੱਕ ਸਤਾਰਾਂ ਸਾਲ ਦੀ ਕੁੜੀ ਹੈ।
ਹੈਡ ਇੰਜਰੀ ਵਗੈਰਾ ਵੀ ਹੈ?
ਹੈਡ ਇੰਜਰੀ ਮੇਜਰ ਕੁਛ ਨਹੀਂ ਹੈਗਾ, ਉਹ ਕੌਨਸ਼ੀਅਸ ਹੈ, ਸਾਰਾ ਕੁਝ ਓਰੀਐਂਟਡ ਹੈਗਾ ਤੇ ਬਾਕੀ ਐਕਸ-ਰੇ ਲਿਖਿਆ ਹੋਇਆ ਹੈ, ਉਹਦੇ ਵਿੱਚ ਜੋ ਓਪੀਨੀਅਨ ਆਏਗਾ ਆਪਾਂ ਦੇਖ।
ਕਿੰਨੇ ਕੁ ਵਜੇ ਆਏ?
ਮੇਰਾ ਨਾਮ ਸ਼ਮਨਦੀਪ ਕੌਰ ਹੈ, ਮਾਣੇਵਾਲ ਮੇਰਾ ਪਿੰਡ ਹੈ।
ਕੀ ਘਟਨਾ ਹੋਈ?